جیہڑا مسئلہ پنجابیاں اتے پرواسیاں دے وچ چل رہیا ہے کہ ساڈے ਪੰਜਾਬ ਦੇ ਵਸਨੀਕ ایہہ کہہ رہے نیں کہ جو ਪ੍ਰਵਾਸੀ ایتھے کم کرن آؤندے نیں، اوہناں دا آدھار card, PAN card, ration card, vote card نہیں بننا چاہیدا، بننا وی نہیں چاہیدا۔ جس طرح ہماچل دے وچ، راجستھان دے وچ، بہت سارے صوبیاں دے وچ ایہہ سرکاراں کر رہیاں نیں کہ نہ تاں اوتھے زمین خریدی جا رہی ہے تے نہ ہی اوتھے، جدوں زمین ہی نہیں خریدی جائے گی، اس دے کاغذ ہی نہیں بنن گے، تے فیر اس دا ration card, Aadhaar card, PAN card کس طرح بنے گا؟ پر ਪੰਜਾਬ اک ایہو جیہا صوبہ ہے جس نوں لین واسطے تاں ساڈے پرکھیاں نے شہیدیاں تک دتیاں، اپنا خون ڈولھیا۔ پہلاں دیش دی آزادی لئی ساڈے پرکھیاں نے بہو گنتی دے وچ شہیدیاں دتیاں، پھانسیاں تے چڑھے۔ اس دیش نوں آزاد کرن لئی، کراؤن لئی اپنا خون چپے چپے تے ڈولھیا۔ پر ساڈے دیش نے پنجابیاں دا، خاص کر سکھاں دا مل نہیں پایا۔ پر ਸਾਡੇ ਸਿੱਖ ਭਾਈਚਾਰਾ ایہہ گل نہیں سمجھ سکیا اج تک کہ جنہاں نے اس ਦੇਸ਼ ਲਈ ਆਪਣੀ ਜਾਨਾਂ ਤੱਕ ਵਾਰ ਦਿੱਤੀਆਂ، فیر اوسے دیش دے وچوں اک چھوٹا جیہا صوبہ لین واسطے فیر شہیدیاں دینیاں پئیاں، مورچے لاؤنے پئے، اپنا خون ڈولھنا پیا۔ پر فیر وی ہن فیر اوسے صوبے وچ، پہلاں بولی دے آدھار تے صوبے ونڈے گئے، فیر سرکاراں اوسے صوبے دے پچھے پے گئیاں ہن اس نوں ختم کرن واسطے کہ جس صوبے نوں لین واسطے کتے پرکھیاں نے اپنا خون ڈولھیا سی، مورچے لائے سی، جیلاں بھریاں سی، پر اوسے صوبے نوں ختم کرن واسطے اج بہو گنتی دے وچ پرواسی ایتھے وسائے ਜਾ رہے نیں۔ ہن ساڈے جیہڑے پنجابی آ، ایتھوں دے رہن والے آ، اوہ بھاویں ہندو بھائی چارہ ہے، بھاویں عیسائی بھائی چارہ ہے، بھاویں ہور بہت سارے ایسے دھرم وسدے نیں، اوہ پنجابی، اوہناں نوں سوچن دی ضرورت ہے کہ جے اج اسیں نہ بولے تے آؤن والے سمیں دے وچ جیہڑیاں ساڈیاں نسلاں آؤن گیاں، اوہ اوہناں واسطے بہت مشکل ہووے گی۔
ਜਿਹੜਾ ਅਸੀਂ ਮੁੱਦਾ ਚੁੱਕਿਆ ਸੀ ਕਿ ਉਹਨਾਂ ਦੀ vote card, Aadhaar card, PAN card, ਬਹੁਤ ਹੋਰ ਸਾਰੇ ਡਾਕੂਮੈਂਟ ਨਹੀਂ ਬਣਨੇ ਚਾਹੀਦੇ, ਜਿਹੜੀਆਂ ਸਰਕਾਰਾਂ ਖੁਦ ਬਣਾ ਰਹੀਆਂ ਨੇ, ਕਿ ਸਰਕਾਰਾਂ ਦੀ ਸਹਿਮਤੀ ਤੋਂ ਬਗੈਰ ਉਹਨਾਂ ਦੀ vote card, Aadhaar card, PAN card, ਬਾਕੀ ਜਿਹੜੇ ਡਾਕੂਮੈਂਟ ਉਹਨਾਂ ਦੇ ਪ੍ਰਵਾਸੀਆਂ ਦੇ ਬਣ ਰਹੇ ਨੇ, ਕੀ ਉਹਨਾਂ ਨੂੰ ਪਤਾ ਨਹੀਂ ਹੈ? ਅੱਜ ਤੱਕ ਜਿੰਨੇ ਵੀ ਮੋਰਚੇ ਲੱਗੇ ਨੇ ਤੇ ਸਰਕਾਰਾਂ ਨੇ ਚੁਕਾਏ ਨੇ, ਉਹ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ। ਇਹ ਸਾਰਿਆਂ ਨੂੰ ਪਤਾ ਹੈ। ਫਿਰ ਵੀ ਪਤਾ ਨਹੀਂ ਕਿਉਂ ਜਿਹੜੇ ਪ੍ਰਬੰਧਕ ਮੋਰਚਾ ਚਲਾਉਂਦੇ ਨੇ, ਇਸ ਗੱਲ ਦੀ ਸਹਿਮਤੀ ਤੇ ਚੁੱਕ ਦਿੰਦੇ ਨੇ ਕਿ ਸਰਕਾਰਾਂ ਨੇ ਸਾਡੀਆਂ ਮੰਗਾਂ ਮੰਨ ਲਈਆਂ ਨੇ, ਅਸੀਂ ਮੰਗਾਂ ਮਨਵਾ ਲਈਆਂ ਨੇ। ਕਿਉਂ ਪਤਾ ਨਹੀਂ ਸਾਡੇ ਪੰਜਾਬੀ ਨਹੀਂ ਇਹ ਗੱਲ ਸਮਝ ਸਕੇ ਅੱਜ ਤੱਕ। ਅੱਜ ਪੰਜਾਬ ਦੇ ਵਿੱਚ ਹਰ ਥਾਂ ਤੇ ਮੋਰਚਾ ਲੱਗਾ ਹੋਇਆ, ਉਹ ਭਾਵੇਂ ਕਿਸਾਨ ਹੋਣ, ਭਾਵੇਂ ਬੰਦੀ ਸਿੰਘਾਂ ਲਈ ਲੱਗਿਆ ਮੋਰਚਾ ਹੈ, ਭਾਵੇਂ ਸਿੰਘ ਇੱਕ ਟਾਵਰ ਤੇ ਚੜ੍ਹਿਆ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਸਤੇ। ਜਦੋਂ ਵੀ ਪੰਜਾਬੀਆਂ ਨੂੰ ਹੱਕ ਲੈਣੇ ਪੈਂਦੇ ਹਨ, ਮੋਰਚੇ ਲਾ ਕੇ, ਧਰਨੇ ਲਾ ਕੇ ਜਾਂ ਰੌਲਾ ਪਾ ਕੇ ਹੀ ਕਿਉਂ ਲੈਣੇ ਪੈਂਦੇ ਹਨ? ਇਹ ਬਹੁਤ ਟਾਈਮ ਤੋਂ ਇਹ ਚੱਲ ਰਿਹਾ ਹੈ, ਪਰ ਪੰਜਾਬੀ ਸਾਡੇ ਇਹਨਾਂ ਗੱਲਾਂ ਨੂੰ ਪਤਾ ਨਹੀਂ ਸਮਝ ਨਹੀਂ ਸਕੇ ਜਾਂ ਇਹ ਚੀਜ਼ਾਂ ਭੁੱਲ ਜਾਂਦੇ ਨੇ। ਨਾ ਤੇ ਅੱਜ ਤੱਕ ਸਿੱਖਾਂ ਨੂੰ 1984 ਦਾ ਇਨਸਾਫ ਮਿਲਿਆ ਹੈ, 40 ਸਾਲ ਹੋ ਗਏ ਨੇ, ਨਾ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਮਿਲਿਆ ਹੈ। ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਸਤੇ ਸ਼ਹੀਦ ਹੋਏ ਸਿੰਘ ਦੋ, ਉਹਨਾਂ ਦੇ ਪਰਿਵਾਰ ਵਿੱਚੋਂ ਅੱਜ ਇੱਕ ਵੋਟਾਂ ਦੇ ਵਿੱਚ ਖੜ੍ਹਾ ਹੈ ਗਿੱਦੜਬਾਹਾ ਤੋਂ। ਹੁਣ ਵੇਖਿਓ, ਇੱਕ ਪਾਸੇ ਤਾਂ ਉਹ ਬੰਦਾ ਖੜ੍ਹਾ ਹੈ, ਉਸ ਪਾਰਟੀ ਦਾ ਬੰਦਾ ਖੜ੍ਹਾ ਹੈ ਜਿਸ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਾਇਆ ਸੀ, ਇੱਕ ਪਾਸੇ ਉਹ ਖੜ੍ਹਾ ਜਿਸ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਪਰਿਵਾਰ ਨੇ ਸ਼ਹੀਦੀ ਦਿੱਤੀ। ਹੁਣ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਉਣੀਆਂ ਨੇ ਜਿਸ ਪਾਰਟੀ ਨੇ ਅਕਾਲ ਤਖਤ ਸਾਹਿਬ ਤੇ ਅਟੈਕ ਕਰਾਇਆ, ਉਹਨੂੰ ਨਹੀਂ ਪਾਉਣੀਆਂ, ਕਿਉਂਕਿ ਸਾਨੂੰ ਹਮੇਸ਼ਾ ਹੀ ਅਸੀਂ ਜੁੱਤੀਆਂ ਖਾ ਲੈਂਦੇ ਹਾਂ, ਖਾਸ ਕਰ ਸਾਡੇ ਪੰਜਾਬੀ, ਪਰ ਜੇ ਓਨਾ ਚਿਰ ਅਸੀਂ ਰੌਲਾ ਪਾਉਂਦੇ ਹਾਂ ਜਿੰਨਾ ਚਿਰ ਸਾਡੇ ਪੀੜ ਹੁੰਦੀ ਹੈ। ਜਦੋਂ ਪੀੜ ਹਟ ਜਾਂਦੀ ਹੈ, ਉਦੋਂ ਅਸੀਂ ਚੁੱਪ ਹੋ ਜਾਂਦੇ ਹਾਂ ਕਿ ਬਸ ਭੁੱਲ ਜਾਂਦੇ ਹਾਂ ਕਿ ਫਿਰ ਕੀ ਹੋ ਗਿਆ। ਇਹ ਅੱਜ ਤੱਕ ਅਸੀਂ ਕਰਦੇ ਆ ਰਹੇ ਹਾਂ। ਇੰਨਾ ਮਾੜਾ ਵਤੀਰਾ ਸਰਕਾਰਾਂ ਪੰਜਾਬ ਨਾਲ ਹੀ ਕਿਉਂ ਕਰ ਰਹੀਆਂ ਨੇ? ਇਹ ਪੰਜਾਬੀਆਂ ਨੂੰ ਤੇ ਹੋਰ ਸਾਰੇ ਭਾਈਚਾਰੇ ਨੂੰ ਸੋਚਣ ਦੀ ਜ਼ਰੂਰਤ ਹੈ। ਇਹ ਇਕੱਲੇ ਸਿੱਖਾਂ ਦਾ ਪੰਜਾਬ ਨਹੀਂ, ਕਿ ਸਿੱਖਾਂ ਦੀ ਹੀ ਜ਼ਰੂਰਤ ਹੈ ਕਿ ਪੰਜਾਬ ਨੂੰ ਬਚਾਉਣਾ। ਇਹ ਹਰ ਇੱਕ ਪੰਜਾਬੀ ਜੋ 1947 ਤੋਂ ਇੱਥੇ ਵਸ ਰਹੇ ਨੇ, ਉਹ ਭਾਵੇਂ ਹਿੰਦੂ ਭਾਈਚਾਰਾ ਹੈ, ਭਾਵੇਂ ਈਸਾਈ ਭਾਈਚਾਰਾ ਹੈ, ਭਾਵੇਂ ਹੋਰ ਧਰਮਾਂ ਦੇ ਇੱਥੇ ਵਸ ਰਹੇ ਨੇ, ਖਾਸ ਕਰ ਪੰਜਾਬੀ। ਹੁਣ ਪ੍ਰਵਾਸੀ ਤੇ ਬਹੁਤ ਗਿਣਤੀ ਦੇ ਵਿੱਚ ਇੱਥੇ ਵਸ ਰਹੇ ਨੇ, ਖਾਸ ਕਰ ਮਾਝੇ ਏਰੀਏ ਦੇ ਵਿੱਚ। ਮਾਝੇ ਨੂੰ ਬਿਲਕੁਲ ਖਤਮ ਕੀਤਾ ਜਾ ਰਿਹਾ ਹੈ ਕਲੋਨੀਆਂ ਕੱਟ ਕੱਟ ਕੇ। ਇੱਧਰ ਧਿਆਨ ਦੇਣ ਦੀ ਬਹੁਤ ਜ਼ਰੂਰਤ ਹੈ।